ਮੈਨੂੰ ਬੜਾ ਚੰਗਾ ਲੱਗਦਾ, ਕਿ ਮੈਨੂੰ ਬੜਾ ਚੰਗਾ ਲੱਗਦਾ, ਓ ਚੰਗਾ ਲੱਗਦਾ ਮੇਰੀ ਮਾਂ, ਕਿ ਮੈਨੂੰ ਬੜਾ ਚੰਗਾ ਲੱਗਦਾ, ਓ ਚੰਗਾ ਲੱਗਦਾ ਮੇਰੀ ਮਾਂ, ਕਿ ਮੈਨੂੰ ਬੜਾ ਚੰਗਾ ਲੱਗਦਾ। ਉੱਚਿਆਂ ਪਹਾੜਾਂ ਵਾਲੀ ਮਾਂ, ਹੋ ਜਦੋਂ ਠੰਡੀਆਂ ਚੱਲਣ ਹਵਾਵਾਂ ਅੰਮੀਏ, ਕਾਲੀਆਂ ਛਾਨ ਘਟਾਵਾਂ, ਮੈਨੂੰ ਬੜਾ ਚੰਗਾ ਲੱਗਦਾ, ਮੈਨੂੰ ਬੜਾ ਚੰਗਾ ਲੱਗਦਾ, ਹੋ ਚੰਗਾ ਲੱਗਦਾ ਮੇਰੀ ਮਾਂ, ਕਿ ਮੈਨੂੰ ਬੜਾ ਚੰਗਾ ਲੱਗਦਾ, ਹੋ ਚੰਗਾ ਲੱਗਦਾ ਮੇਰੀ ਮਾਂ, ਕਿ ਮੈਨੂੰ ਬੜਾ ਚੰਗਾ ਲੱਗਦਾ। ਉੱਚਿਆਂ ਪਹਾੜਾਂ ਵਾਲੀ ਮਾਂ, ਹੋ ਜਦੋਂ ਤੇਰਾ ਬੁਲਾਵਾ ਆਵੇ ਅੰਮੀਏ, ਦੋਲੇ ਵਿੱਚ ਆਵੇ, ਮੈਨੂੰ ਬੜਾ ਚੰਗਾ ਲੱਗਦਾ, ਚੰਗਾ ਲੱਗਦਾ ਮੇਰੀ ਮਾਂ, ਕਿ ਮੈਨੂੰ ਬੜਾ ਚੰਗਾ ਲੱਗਦਾ, ਹੋ ਚੰਗਾ ਲੱਗਦਾ ਮੇਰੀ ਮਾਂ, ਕਿ ਮੈਨੂੰ ਬੜਾ ਚੰਗਾ ਲੱਗਦਾ। ਉੱਚਿਆਂ ਪਹਾੜਾਂ ਵਾਲੀ ਮਾਂ, ਹੋ ਜਦੋਂ ਚੜ੍ਹਦੇ ਭਗਤ ਚੜਾਈਆਂ ਅੰਮੀਏ, ਕਰਦੇ ਨੇਕ ਕਮਾਈਆਂ, ਮੈਨੂੰ ਬੜਾ ਚੰਗਾ ਲੱਗਦਾ, ਕਿ ਮੈਨੂੰ ਬੜਾ ਚੰਗਾ ਲੱਗਦਾ, ਹੋ ਚੰਗਾ ਲੱਗਦਾ ਮੇਰੀ ਮਾਂ, ਕਿ ਮੈਨੂੰ ਬੜਾ ਚੰਗਾ ਲੱਗਦਾ, ਹੋ ਚੰਗਾ ਲੱਗਦਾ ਮੇਰੀ ਮਾਂ, ਕਿ ਮੈਨੂੰ ਬੜਾ ਚੰਗਾ ਲੱਗਦਾ। ਉੱਚਿਆਂ ਪਹਾੜਾਂ ਵਾਲੀ ਮਾਂ, ਹੋ ਜਦੋਂ ਤੇਰਾ ਬੁਲਾਵਾ ਆਵੇ ਅੰਮੀਏ, ਤੇਰਾ ਬੁਲਾਵਾ ਆਵੇ, ਮੈਨੂੰ ਬੜਾ ਚੰਗਾ ਲੱਗਦਾ, ਕਿ ਮੈਨੂੰ ਬੜਾ ਚੰਗਾ ਲੱਗਦਾ, ਚੰਗਾ ਲੱਗਦਾ ਮੇਰੀ ਮਾਂ, ਕਿ ਮੈਨੂੰ ਬੜਾ ਚੰਗਾ ਲੱਗਦਾ, ਓ ਚੰਗਾ ਲੱਗਦਾ ਮੇਰੀ ਮਾਂ, ਕਿ ਮੈਨੂੰ ਬੜਾ ਚੰਗਾ ਲੱਗਦਾ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ। ਮਾਂ ਕੱਲੀ ਤੋਂ ਕੰਜਕਾਂ ਲੰਘੀਆਂ ਨੇ ਪਰ ਤੂੰ ਨਾ ਆਈ, ਇਹ ਕੰਜਕਾਂ ਬੜੀਆਂ ਚੰਗੀਆਂ ਨੇ ਪਰ ਤੂੰ ਨਾ ਆਈ। ਆਜਾ ਮਾਂ, ਆਜਾ ਮਾਂ, ਆਜਾ ਮਾਂ, ਆਜਾ ਮਾਂ, ਆਜਾ, ਆਜਾ, ਆਜਾ ਮਾਂ, ਆਜਾ ਮਾਂ, ਆਜਾ ਮਾਂ, ਆਜਾ ਮਾਂ। ਸੁਬਹ ਸਵੇਰੇ ਉੱਠ ਕੇ ਜਦ ਭੂਆ ਦਾ ਗਣ ਗਣ।
ਕੰਡਿਆਂ ਤੋਂ ਡਰ ਲੱਗਦਾ। ਚੜ੍ਹਦੀ ਚੜਾਈਆਂ ਮੇਰਾ ਸਾਹ ਚੜ੍ਹਦਾ, ਚੜ੍ਹਦੀ ਚੜਾਈਆਂ ਮੈਨੂੰ ਸਾਹ ਚੜ੍ਹਦਾ। ਮੈਨੂੰ ਖਿੱਚ ਕੇ ਲੈ ਆਇਆ ਤੇਰਾ ਪਿਆਰ ਦਾਤੀਏ, ਬੂਹਾ ਖੋਲ ਦੇ। ਮੈਨੂੰ ਖਿੱਚ ਕੇ ਲੈ ਆਇਆ ਤੇਰਾ ਪਿਆਰ ਦਾਤੀਏ, ਬੂਹਾ ਖੋਲ ਦੇ। ਬੂਹਾ ਖੋਲ ਦੇ, ਦਵਾਰੇ ਤੇਰੇ ਆਇਆ ਦਾਤੀਏ, ਬੂਹਾ ਖੋਲ। ਚੜ੍ਹਦੀ ਚੜਾਈਆਂ ਮੇਰਾ ਸਾਹ ਚੜ੍ਹਦਾ, ਚੜ੍ਹਦੀ ਚੜਾਈਆਂ ਮੈਨੂੰ ਸਾਹ ਚੜ੍ਹਦਾ। ਮੈਨੂੰ ਖਿੱਚ ਕੇ ਲੈ ਆਇਆ ਤੇਰਾ ਪਿਆਰ ਦਾ, ਤੇਰੇ ਆਇਆ ਦਾਤੀਏ, ਬੂਹਾ ਖੋਲ ਦੇ, ਬੂਹਾ ਖੋਲ ਦੇ, ਦਵਾਰੇ ਤੇਰੇ।
ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਜੈ ਮਾਤਾ ਦੀ। ਮਾਂ ਭਗ- ਮਾਂ ਭਗਵਤੀ ਟਾਈਮ ਸਟਾਰ ਕਲੱਬ ਵੱਲੋਂ ਸਤਾਰ੍ਹਵਾਂ ਸਾਲਾਨਾ ਜਾਗਰਣ ਮਿਤੀ ਇੱਕ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਨਿਊ ਜਵਾਲਾ ਨਗਰ 'ਚ ਬੜੀ ਧੂਮਧਾਮ ਨਾਲ ਮਨਾ- ਮਨਾਇਆ ਜਾ ਰਿਹਾ ਹੈ, ਜੋ ਕਿ ਐਨ ਆਰ I ਵੀਰਾਂ ਦੇ ਸਹਿਯੋਗ ਤੇ ਨਿਊ ਜਵਾਲਾ ਨਗਰ ਦੇ ਪੂਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਤੁਸੀਂ ਆਪਣੇ ਸਮੂਹ ਪਰਿਵਾਰ ਪਰਿਵਾਰ ਨਾਲ ਪਹੁੰਚ ਕੇ ਮਾਤਾ ਦੇ ਦਰਸ਼ਨ ਕਰਨ ਪਹੁੰਚੋ। ਜੈ ਮਾਤਾ ਦੀ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮਹੱਲੇ ਦੇ ਵਿੱਚ ਸਤਾਰ੍ਹਵਾਂ ਜਾਗਰਣ ਕਰਵਾਇਆ ਜਾ ਰਿਹਾ ਜੀ ਨਿਊ ਜਵਾਲਾ ਨਗਰ, ਜਿਹਦੇ ਵਿੱਚ ਸਾਡੀਆਂ ਜਿਹੜੀਆਂ ਪਾਰਟੀਆਂ ਮੇਨ ਆ ਰਹੀਆਂ ਨੇ, ਉਹਦਾ ਵੇਰਵਾ ਅਸੀਂ ਤੁਹਾਨੂੰ ਮੁਕੇਸ਼, ਜਿਹਦੇ ਵਿੱਚ ਮੇਨ ਸਿੰਗਰ ਸਾਡੇ ਮੁਕੇਸ਼ ਨਾਇਆ ਜੀ, ਤਾਨੀਆ ਸਤਾਰਾ ਜੀ ਤੇ ਮਸੰਤ ਮਹੰਤ ਅਸ਼ੋਕ ਸਤਾਰਾ ਜੀ ਆ ਰਹੇ ਨੇ। ਤੇ ਸਾਰੇ ਮਹੱਲਾ ਵਾਸੀਆਂ ਨੂੰ ਨ- ਬੇਨਤੀ ਹੈ ਕਿ ਸਾਰੇ ਮਹੱਲਾ ਨਿਵਾਸੀ ਇਕੱਠੇ ਹੋ ਕੇ ਹੁੰਮ ਹੁਮਾ ਕੇ ਜਗਰਾਤੇ 'ਚ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣ। ਤੇ ਜਿੱਦਾਂ ਅਸੀਂ ਅੱਗੇ ਸਤਾਰਾਂ ਜਗਰਾਤੇ ਕਰਾਏ ਆ, ਇੱਦਾਂ ਹੀ ਅੱਗੇ ਤੋਂ ਅੱਗੇ ਹੋਰ ਵੀ ਮਹੱਲੇ ਦੇ ਜਿਹੜੇ ਵੀ ਕੋਈ ਕੰਮ ਆ ਜਾਂ ਜਾਗਰਣ ਆ ਜਾਂ ਜੋ ਵੀ ਉੱਥੇ ਕਰਾਉਂਦੇ ਆ, ਉਹ ਸਾਡਾ ਸਾਥ ਦੇਣ ਤੇ ਅਸੀਂ ਨਾਲ ਖੜੇ ਹੋ ਕੇ ਉਹਨਾਂ ਨਾਲ ਕੰਮ ਕਰਾਈਏ।
ਸਰ ਜੀ, ਜਗਰਾਤਾ ਹੋਇਆ ਕਿੱਥੇ ਹੈ ਜੀ? ਕਿਹੜੇ ਪਿੰਡ 'ਚ ਹੋ ਰਿਹਾ? ਕਿੱਥੇ ਉਹ ਪਿੰਡ ਦਾ ਨਾਮ ਦੱਸ ਦਿਓ।
ਇਹ ਨਿਊ ਜਵਾਲਾ ਨਗਰ ਹੋ ਰਿਹਾ ਜੀ ਜਵਾਲ- ਜਗਰਾਤਾ, ਨੀਅਰ ਟੇਡੀ ਪਾਰਕ ਮਕਸੂਦਾ ਜੀ।
ਸਤਾਰਵਾਂ ਜਾਗਰਣ ਹੋ ਰਿਹਾ, ਪ੍ਰਬੰਧਕ ਕਮੇਟੀ ਜਾਣਕਾਰੀ ਦਿੱਤੀ ਹੈ।
ਦਰਬਾਰ ਕੀ ਜੈ। ਕਰਾ ਵੀਰ ਬਜਰੰਗੀ, ਹਰ ਹਰ ਮਹਾਦੇਵ, ਜੈ ਮਾਤਾ ਦੀ।
ਮਕਸੂਦਾਂ ਵਿਖੇ ਆ ਜਾਣਕਾਰੀ ਪ੍ਰਾਪਤ ਕਰੀਏ। ਹਾਂਜੀ ਸਰ ਜੀ, ਕਦੋਂ ਜ- ਜਾਗਰਣ ਹੋ ਰਿਹਾ, ਕਿੱਥੇ ਹੋ ਰਿਹਾ ਜੀ ਤੁਹਾਡੇ ਜਾਗਰਣ?
ਆਪਣਾ ਜੀ ਨਿਊ ਜਵਾਲਾ ਨਗਰ ਮਕਸੂਦਾ ਜੀ, ਟੇਡੀ ਪਾਰਕ ਦੇ ਕੋਲ, ਇੱਕ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਜੀ।
ਦਿਨ ਸ਼ਨੀਵਾਰ ਸੱਤ ਵਜੇ ਜੀ ਲੰਗਰ ਸਟਾਰਟ ਹੋ ਜਾਏਗਾ ਜੀ ਤੇ ਮਾਤਾ ਦਾ ਜਾਗਰਣ ਅੱਠ ਵਜੇ ਪੂਰੇ ਸਟਾਰਟ ਹੋ ਜਾਏਗਾ ਜੀ। ਸਾਰਿਆਂ ਨੂੰ ਬੇਨਤੀ ਹੈ, ਸਾਰੇ ਹੁੰਮ ਹੁਮਾ ਕੇ ਪੰਡਾਲ ਦੇ ਵਿੱਚ ਆਉਣ, ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਮਾਤਾ ਦੀ।
ਜਿਹੜੇ ਦੇਵ ਦੇ ਸੰਗਤਾਂ ਨੇ ਐਨ ਆਰ I ਭਰਾਵਾਂ ਤੁਸੀਂ ਜਾਗਰਣ ਕਰਾ ਰਹੇ ਹੋ, ਉਹਨਾਂ ਦਾ ਧੰਨਵਾਦ ਕਰ ਦਿਓ।
ਸਾਡੇ ਸਾਰੇ ਜਿਹੜੇ ਐਨ ਆਰ I ਭਰਾ ਸਾਡੀ ਸਪੋਰਟ ਕਰਦੇ ਨੇ, ਸਾਡਾ ਸਾਥ ਦਿੰਦੇ ਜਾਂ ਮੁਹੱਲਾ ਨਿਵਾਸੀ ਜਿਹੜੇ ਸਾਡਾ ਸਾਥ ਦਿੰਦੇ ਆ, ਅਸੀਂ ਤਹਿ ਦਿਲੋਂ ਉਹਨਾਂ ਦਾ ਹਾਰਦਿਕ ਧੰਨਵਾਦ ਕਰਦੇ ਆ।
ਕਲੱਬ ਵੱਲੋਂ ਟਾਈਮ ਸਟਾਰ
ਟਾਈਮ ਸਟਾਰ ਕਲੱਬ ਵੱਲੋਂ ਸਾਰਿਆਂ ਦਾ ਅਸੀਂ ਬਹੁਤ ਬਹੁਤ ਦਿਲੋਂ ਰਿਣੀ ਹੈਗੇ ਆ ਤੇ ਧੰਨਵਾਦ ਕਰਦੇ ਆ, ਤੇ ਸਾਡੇ ਨਾਲ ਏਦਾਂ ਹੀ ਸਾਡਾ ਸਾਥ ਦੇਣ, ਸਹਿਯੋਗ ਦੇਣ। ਜੈ ਮਾਤਾ ਦੀ।
ਸਰ ਜੀ, ਆਪਣਾ ਸੰਪਰਕ ਨੰਬਰ ਦੱਸਿਆ ਜਾਵੇ। ਤੁਹਾਨੂੰ ਦੇਵ ਦੇ ਸੰਗਤਾਂ ਜਿਹੜਾ ਲਾਈਵ ਪ੍ਰੋਗਰਾਮ ਚੱਲਦਾ, ਤੁਹਾਨੂੰ ਸੰਪਰਕ ਕੀਤਾ ਜਾਵੇ ਤੇ ਜਾਗਰਣ ਦੇ ਵਿੱਚ ਤੇ ਕਿਹੜੇ ਚੈਨਲ ਤੋਂ ਚੱਲਣਾ, ਕੀ ਪ੍ਰੋਗਰਾਮ ਤੇ ਚੈਨਲ ਦਾ ਪ੍ਰੋਗਰਾਮ ਨਾਂ ਦੱਸਿਆ ਜਾਵੇ ਜਾਂ ਤੁਸੀਂ ਆਪਣਾ ਸੰਪਰਕ ਨੰਬਰ ਦੱਸਿਆ ਜਾਵੇ ਤੁਹਾਡਾ।
ਅਠਾਨਵੇਂ ਸੱਤ ਸੌ ਚੌਵੀ। ਜੇ ਕਿਸੇ ਨੂੰ ਵੀ ਸੰਪਰਕ ਕਰਨਾ ਹੋਵੇ ਕਿਸੇ ਸੇਵਾ ਲਈ ਜਾਂ ਫਿਰ ਕਿਸੇ ਨੂੰ ਲੋਕੇਸ਼ਨ ਲਈ ਪੁੱਛਣਾ ਹੋਵੇ, ਅਠਾਨਵੇਂ ਸੱਤ ਸੌ ਚੌਵੀ ਜ਼ੀਰੋ ਸੱਤਰ ਇਕੱਤੀ, ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਸੱਤਰ ਚਾਲੀ ਤੇ ਸੰਪਰਕ ਕੀਤਾ ਜਾਵੇ। ਅਸੀਂ ਉਹਨੂੰ ਸਾਰਾ ਲੋਕੇਸ਼ਨ ਤੇ ਸਭ ਕੁਝ ਭੇਜ ਦੇਵਾਂਗੇ। ਜੈ ਮਾਤਾ ਦੀ ਜੀ।
ਕੋਈ ਲਾਈਵ ਪ੍ਰੋਗਰਾਮ ਕਿਹੜੇ ਚੈਨਲ ਤੋਂ ਚੱਲਣਾ ਜੀ ਕੋਈ?
ਲਾਈਵ ਹਾਂਜੀ ਚੱਲਣਾ, ਲਿੰਕ ਹਜੇ ਆਣਾ ਜੀ।
ਓਕੇ, thanks. ਇਹ ਲਾਈਵ ਪ੍ਰੋਗਰਾਮ ਵੱਖ ਵੱਖ ਚੈਨਲ ਤੋਂ ਚੱਲੇਗਾ। ਜੋ ਪੱਠੇ ਵਾਲਾ ਚੈਨਲ ਹੈ, Avtar Singh Madhu YouTube channel ਤੋਂ ਤੁਸੀਂ ਦੇਸ਼ ਦੇ ਸੰਗਤਾਂ ਸੰਪਰਕ ਕਰ ਸਕਦੀਆਂ। ਆਓ ਗੱਲਬਾਤ ਕਰੀਏ ਜੋ ਪ੍ਰਬੰਧਕ ਕਮੇਟੀ ਆ, ਕਿਹੜੇ ਕਿਹੜੇ ਚੈਨਲ ਨਾਲ ਸੰਪਰਕ ਕਰ ਰਹੇ ਹਨ। ਆਓ ਪਹਿਲਾਂ ਬਾਹਰਲਾ ਦ੍ਰਿਸ਼ ਦਿਖਾ ਦਈਏ ਉੱਪਰਲਾ। ਦੇਖੋ, ਤਿਆਰੀ ਜੋਰਾਂ ਤੇ ਚੱਲ ਰਹੀ ਆ। ਜੋ ਜਾਗਰਣ ਦੀ ਚਾ- ਤਿਆਰੀਆਂ ਜਗਮਗ ਜਗਮਗ ਹੋ ਰਹੀ ਆ ਨਿਊ ਜਵਾਲਾ ਨਗਰ ਮਕਸੂਦਾਂ ਵਿਖੇ। ਜੋ ਜਾਗਰਣ ਦੇ ਜੋ ਭਗਤ ਹਨ, ਆਪਣੀ ਸੇਵਾ ਕਰਦੇ ਹਨ, ਆਪਣਾ ਕੀਰਤਨ ਦਰਬਾਰ ਸਜਾਇਆ। ਤੁਸੀਂ ਬਾਹਰਲਾ ਦ੍ਰਿਸ਼ ਤੁਸੀਂ ਦੇਖਦੇ ਆ। ਪੂਰੇ ਜੋਰਾਂ ਦੇ ਪ੍ਰਬੰਧਕ ਕਮੇਟੀ ਨੂੰ ਜਾਣਕਾਰੀ ਦਿੱਤੀ ਗਈ ਆ ਕੋਈ ਸਤਾਰ੍ਹਵਾਂ ਜਾਗਰਣ ਇਹ ਪ੍ਰਬੰਧਕ ਕਮੇਟੀ ਵੱਲੋਂ ਕਰਾਇਆ ਜਾ ਰਿਹਾ ਹੈ। ਦੇਵ ਦੇ ਸੰਗਤਾਂ ਲਾਈਵ ਪ੍ਰੋਗਰਾਮ Avtar Singh Madopuri ਅਤੇ ਪੱਠੇ ਵਾਲੇ ਚੈਨਲ ਤੋਂ ਦੇਖਿਆ ਜਾ ਸਕਦਾ। ਇਹ ਸਾਰੀ ਰਾਤ ਜਾਗਰਣ ਚੱਲੇਗਾ। ਆਓ ਪ੍ਰਬੰਧਕ ਕਮੇਟੀ ਦੀ ਜਾਣਕਾਰੀ ਲਈਏ ਕਿ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ। ਆਓ ਸਰ ਜੀ, ਸਤਿ ਸ੍ਰੀ ਅਕਾਲ ਜੀ। ਇਹ ਕਿਹੜੇ ਕਿਹੜੇ ਚੈਨਲ ਤੋਂ ਚੱਲੇਗਾ ਜੀ, ਤੁਸੀਂ ਦੱਸੋ ਆਪਣੇ ਮੂੰਹੋਂ।
ਇਹ ਜੀ ਆਪਣਾ YouTube ਤੇ ਭੱਠੇ ਵਾਲਾ ਚੈਨਲ ਹੈ ਜੀ। ਉਸ ਤੋਂ ਬਾਅਦ Avtar Singh Madopuri ਜੀ ਦੇ ਚੈਨਲ ਹੈ ਜੀ, ਇਹਦੇ ਉੱਤੇ ਲਾਈਵ ਚੱਲੇਗਾ। ਬਾਕੀ ਪੂਰੀ ਡਿਟੇਲ ਜਿਹੜੀ ਹੈਗੀ ਆ, ਅਸੀਂ ਤੁਹਾਨੂੰ WhatsApp ਦੇ ਜ਼ਰੀਏ ਜਾਂ ਜੇ ਕਿਸੇ ਨੂੰ ਜ਼ਰੂਰਤ ਆ, ਸਾਡੇ ਨੰਬਰ ਹੈਗੇ ਆ, ਅਸੀਂ ਤੁਹਾਨੂੰ ਕੰਟੈਕਟ ਕਰਕੇ ਸੰਪਰਕ ਕਰ ਲਾਂਗੇ।
ਤੁਸੀਂ ਆਪਣੇ ਨੰਬਰ ਇੱਕ ਵਾਰ ਫੇਰ ਪ੍ਰਧਾਨ ਜੀ ਦਾ ਨੰਬਰ, ਆਪਣਾ ਨੰਬਰ ਦੱਸਿਆ ਜਾਵੇ, ਨਾਂ ਦੱਸਿਆ ਜਾਵੇ ਜੀ, ਆਪਣਾ ਪ੍ਰਧਾਨ ਜੀ ਦਾ ਨਾਂ ਦੱਸਿਆ ਜਾਵੇ।
ਆਪਣਾ ਬੋਲ।
ਇੱਕ ਅਠਾਨਵੇਂ ਸੱਤ ਸੌ ਚੌਵੀ ਜ਼ੀਰੋ ਸੱਤਰ ਇਕੱਤੀ, ਅਠਾਨਵੇਂ ਸੱਤ ਸੌ ਇੱਕੀ ਚਾਲੀ ਤਿੰਨ ਸੌ ਪੰਜ, ਦੋ ਨੰਬਰ ਹੈ ਜੀ।
ਪ੍ਰਧਾਨ ਜੀ, ਤੁਸੀਂ ਇਸ ਕਮੇਟੀ ਦੇ ਪ੍ਰਧਾਨ ਆ, ਤੁਸੀਂ ਧੰਨਵਾਦ ਕਰ ਦਿਓ ਜੇ ਇਹਨਾਂ ਸੰਗਤਾਂ ਦਾ ਜਿਨ੍ਹਾਂ ਤੁਹਾਨੂੰ ਸਹਿਯੋਗ ਨਾਲ ਜਗਰਾਤ ਕਰਾਇਆ ਜਾ ਰਿਹਾ।
ਇਹਦੇ ਵਿੱਚ ਮੈਂ ਪੂਰੇ ਐਨ ਆਰ I ਵੀਰਾਂ ਤੇ ਪੂਰੇ ਨਿਊ ਜਵਾਹਰ ਨਗਰ ਦੇ ਜਿੰਨੇ ਵੀ ਨਗਰ ਵਾਸੀ ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਇਸ ਵਿੱਚ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ ਤੇ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਦਾ ਹਾਂ। ਜੈ ਮਾਤਾ ਦੀ।
ਜੈ ਮਾਤਾ।
ਮਟਕੀਆਂ ਭਰ ਲੈਣ ਦੇ, ਮਟਕੀਆਂ ਭਰ ਲੈਣ ਦੇ, ਮਟਕੀਆਂ ਭਰ ਲੈਣ ਦੇ, ਤੇਰੀ ਯਮੁਨਾ ਦਾ ਮੁਖ ਨਹੀਂ ਜਾਣੀ। ਮਟਕੀਆਂ ਭਰ ਲੈਣ ਦੇ, ਤੇਰੀ ਯਮੁਨਾ ਦਾ ਮੁਖ ਨਹੀਂ ਜਾਣੀ। ਮਟਕੀਆਂ ਭਰ ਲੈਣ ਦੇ।
ਕੁੰਜ ਗਲੀ ਦੇ ਵਿੱਚ ਛੇੜ ਨਾ ਮੈਨੂੰ,
ਕੁੰਜ ਗਲੀ ਦੇ ਵਿੱਚ ਛੇੜ ਨਾ ਮੈਨੂੰ।
ਓ ਕੁੰਜ ਗਲੀ ਦੇ ਵਿੱਚ ਛੇੜ ਨਾ ਮੈਨੂੰ,
ਕੁੰਜ ਗਲੀ ਦੇ ਵਿੱਚ ਛੇੜ ਨਾ ਮੈਨੂੰ। ਮਟਕੀਆਂ ਭਰ ਲੈਣ ਦੇ,
ਕਰ ਮਾਰੇਗੀ
ਸਸੁਰਾਲੀ। ਮਟਕੀਆਂ ਭਰ ਲੈਣ ਦੇ, ਤੇਰੀ ਯਮੁਨਾ।